ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹਾਂਜੀ, ਬਲੌਗ ਆਪਾਂ ਸਟਾਰਟ ਕਰ ਦਿੱਤਾ ਹੈ। ਬਲੌਗ ਜਿਹੜਾ ਹੈਗਾ ਆਪਾਂ ਸਵੇਰ ਤੋਂ ਜਿਹੜਾ ਹੈਗਾ ਸਟਾਰਟ ਕੀਤਾ ਗਾ। ਸਵੇਰ ਦੇ ਜਿਹੜੇ ਹੈਗੇ ਆ ਆਲਮੋਸਟ ਜਿਹੜੇ ਹੈਗੇ ਸਫਾਈ ਵਗੈਰਾ ਹੋ ਗਈ ਸੀਗੀ, ਖਾਣਾ ਵਗੈਰਾ ਹੋ ਗਿਆ, ਠੀਕ ਹੈ ਜੀ। ਤੇ ਬਸ ਮੈਂ ਇੱਥੇ ਬਰਤਨ ਸਾਫ਼ ਕਰ ਰਹੀ ਹਾਂ। ਬਰਤਨ ਸਾਫ਼ ਕਰਨ ਤੋਂ ਬਾਅਦ ਜਿਹੜਾ ਹੈਗਾ ਆਪਾਂ ਕਿਚਨ ਜਿਹੜੀ ਹੈਗੀ ਆ ਉਹ ਕਲੀਨ ਕਰ ਦਾਂਗੇ। ਤੇ ਪਹਿਲਾਂ ਜਿਹੜਾ ਹੈਗਾ ਸੀ ਮੈਂ ਬਲੌਗ ਸਟਾਰਟ ਕਰਨਾ ਸੀ, ਜਦੋਂ ਮੈਂ ਦੇਖਿਆ ਫੋਨ ਜਿਹੜਾ ਹੈਗਾ ਸੀ ਮੇਰਾ ਬਿਲਕੁਲ ਡੈੱਡ ਹੋਇਆ ਪਿਆ ਸੀ। ਤੇ ਫਿਰ ਬੈਟਰੀ ਜਿਹੜੀ ਹੈਗੀ ਆਪਾਂ ਸੌਰੀ ਫੋਨ ਜਿਹੜਾ ਹੈਗਾ ਚਾਰਜ 'ਤੇ ਲਗਾਇਆ। ਉਸ ਤੋਂ ਬਾਅਦ ਮੈਂ ਆਪਣੇ ਕੰਮ ਕਾਰ ਫਿਰ ਕਰ ਲਏ ਸੀ ਜੀ। ਚਲੋ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਠਹਿਰ ਕੇ ਬਲੌਗ ਸਟਾਰਟ ਕਰ ਲਾਂਗੇ। ਤੇ ਬਸ ਇੱਥੇ ਆਪਣੇ ਮੈਂ ਕਿਚਨ ਦੇ ਵਿੱਚ ਬਰਤਨ ਸਾਫ਼ ਕਰ ਰਹੀ ਹਾਂ ਤੇ ਇੱਧਰ ਨਾਲ ਦੀ ਨਾਲ ਦੋਧੀ ਆ ਗਿਆ ਸੀਗਾ ਗਲੀ 'ਚ, ਠੀਕ ਹੈ ਜੀ। ਮੈਨੂੰ ਆਵਾਜ਼ ਸੁਣ ਜਾਂਦੀ ਕਿਉਂਕਿ ਪਿਛਲੀ ਸਾਈਡ ਜਿਹੜੇ ਹੈਗੇ ਆ ਮਤਲਬ ਕਿ ਘਰ ਆ ਜਿਹੜਾ ਉਹ ਦੁੱਧ ਪਵਾਉਂਦੇ ਨੇ ਤੇ ਪਤਾ ਚੱਲ ਜਾਂਦਾ ਵੀ ਦੋਧੀ ਆ ਗਿਆ। ਤੇ ਬਸ ਮੈਂ ਇਸ ਲਈ ਬਰਤਨ ਕੱਢ ਕੇ ਰੱਖ ਦਿੱਤਾ ਸੀ ਤੇ ਫਟਾਫਟ ਜਿਹੜੇ ਹੈਗੇ ਆ ਬਰਤਨ ਸਾਫ਼ ਕਰ ਰਹੀ ਸੀ। ਹਾਂਜੀ, ਲਓ ਜੀ, ਦੁੱਧ ਲੈ ਕੇ ਮੈਂ ਆ ਗਈ ਹਾਂ ਪਵਾ ਕੇ ਤੇ ਬਸ ਆਪਾਂ ਨੂੰ ਗਰਮ ਕਰਨ ਵਾਸਤੇ ਰੱਖ ਦਾਂਗੇ ਤੇ ਸਾਈਡ 'ਤੇ ਜਿਹੜੇ ਹੈਗੇ ਮੰਮੀ ਵਾਸਤੇ, ਮੰਮੀ ਤੇ ਪਾਪਾ ਜੀ ਵਾਸਤੇ ਚਾਹ ਵੀ ਬਣਾ ਦਾਂਗੇ। ਤੇ ਫਰੈਂਡਸ, ਆਪਣਾ ਲਾਈਟਰ ਜਿਹੜਾ ਹੈਗਾ ਉਹ ਨਾ ਖਰਾਬ ਹੋ ਗਿਆ ਸੀ, ਪਤਾ ਨਹੀਂ ਨੂਰ ਤੋਂ ਰੱਖਿਆ ਗਿਆ ਜੀ, ਪਤਾ ਨਹੀਂ ਮੇਰੇ ਕੋਲੋਂ ਰੱਖਿਆ ਗਿਆ, ਤੇ ਉਹ ਨਾ ਗੈਸ ਦੇ ਕੋਲੇ ਗਰਮ ਹੋ ਗਿਆ ਪਿਆ ਪਿਆ ਤੇ ਉਹ ਫਿਰ ਮੁੜ ਕੇ ਚੱਲ। ਤੇ ਸਰਦਾਰ ਜੀ ਨੂੰ ਮੈਂ ਕਿਹਾ ਸੀ ਤੁਸੀਂ ਲਾਈਟਰ ਜਿਹੜਾ ਲੈ ਆਇਓ, ਤੁਹਾਨੂੰ ਪਤਾ ਨਾ ਲਾਈਟਰ ਬਿਨਾਂ ਕਿੱਥੇ ਸਰਦਾ ਗਾ। ਲਓ ਜੀ, ਆਪਣੇ ਕਰੇਲੇ ਜਿਹੜੇ ਕਿ ਤੁਸੀਂ ਦੇਖੇ ਸੀਗੇ ਹੈ ਨਾ ਪਿਛਲੇ ਬਲੌਗ ਦੇ ਵਿੱਚ। ਤੇ ਇੱਧਰ ਮੰਮੀ ਨੇ ਚਟਨੀ ਕੁੱਟੀ ਹੈ ਜੀ ਅੰਬੀ ਦੀ, ਠੀਕ ਹੈ, ਹਾਂ ਕੱਚੀ ਅੰਬੀ ਦੀ। ਤੇ ਲਓ ਜੀ, ਕਿਚਨ ਆਪਣੀ ਸਾਫ਼ ਸੁਥਰੀ ਆ ਤੇ ਭਾਂਡੇ ਵਗੈਰਾ ਸਾਫ਼ ਕਰ ਦਿੱਤੇ ਨੇ, ਠੀਕ ਹੈ ਜੀ। ਡੱਬੇ ਦੇ ਵਿੱਚ ਰੋਟੀਆਂ ਬਣਾ ਕੇ ਰੱਖ ਦਿੱਤੀਆਂ ਨੇ। ਲਓ ਜੀ, ਇੱਥੇ ਤੁਹਾਨੂੰ ਮਿਲ ਰਹੀ ਹਾਂ ਮੈਂ ਬਿਲਕੁਲ ਦੁਪਹਿਰ ਦੇ ਟਾਈਮ, ਠੀਕ ਹੈ ਜੀ। ਤੇ ਕੱਪੜੇ ਜਿਹੜੇ ਸੀਗੇ ਮੈਂ ਆਪਣੇ ਧੋਤੇ ਸੀਗੇ, ਦੋ ਸੂਟ ਕੱਲ੍ਹ ਦਾ ਵੀ ਪਿਆ ਸੀ ਫਰੈਂਡਸ, ਫਿਰ ਮੈਂ ਉਹ ਵੀ ਧੋ ਦਿੱਤਾ ਸੀਗਾ। ਤੇ ਨੂਰ ਦਾ ਵਾਈਟ ਸੂਟ ਸੀ ਜਿਹੜੇ ਮਤਲਬ ਹੱਥ ਦੇ ਨਾਲ ਧੋਣ ਵਾਲੇ ਸੀ ਫਰੈਂਡਸ, ਉਹ ਵਾਲੇ ਕਾਟਨ ਦੇ ਸੂਟ ਜਿਹੜੇ ਮੈਂ ਧੋਤੇ ਸੀ। ਤੇ ਨਹਾ ਕੇ ਜਿਹੜਾ ਮੈਂ ਫਰੋਜੀ ਸੂਟ ਪਾ ਲਿਆ ਸੀ, ਜਿਹੜਾ ਕਿ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਆਪਾਂ ਕਾਟਨ ਦਾ, ਠੀਕ ਹੈ ਜੀ। ਨੂਰ ਮਤਲਬ ਫਰੈਂਡਸ ਹੁਣੇ ਹੁਣੇ ਆਈ ਸੀ ਕਾਲਜ ਦੇ ਵਿੱਚੋਂ ਤੇ ਇੱਧਰ ਸਾਈਡ 'ਤੇ ਤਰਨ ਬੈਠਾ ਮੈਂਗੋ ਖਾ ਕੇ ਗਿਆ ਗਾ ਜੀ ਹੁਣੇ ਹੁਣੇ। ਤੁਸੀਂ ਦੇਖਿਆ ਕਿਵੇਂ ਉਂਗਲਾਂ ਚੱਟ ਰਿਹਾ ਸੀ ਉਹ ਨਾ, ਮਤਲਬ ਕਿ ਉਹਦਾ ਫੇਵਰੇਟ ਫੇਵਰੇਟ ਆ ਮੈਂਗੋ, ਤਾਂ ਉਹਨੂੰ ਮਿਲਣਾ ਚਾਹੀਦਾ ਫਰੈਂਡਸ। ਇੰਨਾ ਜ਼ਿਆਦਾ ਉਹਦਾ ਫੇਵਰੇਟ ਆ ਜਿੰਨਾ ਤੁਸੀਂ ਕਹਿ ਦਿਓ, ਬਹੁਤ ਖੁਸ਼ ਹੋ ਕੇ ਖਾਂਦਾ ਗਾ। ਤੇ ਲਓ ਜੀ, ਬਸ ਫਟਾਫਟ ਜਿਹੜੇ ਹੈਗੇ ਆਪਾਂ ਕੱਪੜਿਆਂ ਨੂੰ ਤਹਿਆਂ ਲਗਾ ਲਾਂਗੇ ਜੀ, ਹੈ ਨਾ। ਤੇ ਬਸ ਬੈਠੇ ਸੀ ਜੀ, ਹਜੇ ਤਾਂ ਕੋਈ ਕੰਮ ਨਹੀਂ ਸੀਗਾ। ਤੇ ਬਸ ਇੱਕਦਮ ਨਾ ਫਰੈਂਡਸ ਹਨੇਰੀ ਆ ਗਈ ਤੇ ਅਸੀਂ ਤਾਂ ਫਰੈਂਡਸ ਅੰਦਰ ਬੈਠੇ ਸੀ। ਇਹ ਕਾਫੀ ਮਤਲਬ ਟਾਈਮ ਤੋਂ ਬਾਅਦ ਆ ਸ਼ਾਮ ਨੂੰ, ਠੀਕ ਆ, ਹਨੇਰੀ ਆ ਗਈ ਸੀ ਬਹੁਤ ਜ਼ਿਆਦਾ ਅਤੇ ਅਸੀਂ ਅੰਦਰ ਬੈਠੇ ਸੀ। ਮੈਂ ਸਬਜ਼ੀ ਤਿਆਰੀ ਕਰ ਰਹੀ ਸੀ ਫਰੈਂਡਸ, ਮੈਨੂੰ ਬਿਲਕੁਲ ਹੀ ਨਹੀਂ ਪਤਾ ਲੱਗਿਆ ਵੀ ਹਨੇਰੀ ਆ ਗਈ। ਇੱਕਦਮ ਬਹੁਤ ਤੇਜ਼ ਹਨੇਰੀ ਆਈ ਹੈ ਨਾ, ਅਤੇ ਮੰਮੀ ਬਸ ਨਹਾ ਕੇ ਆਏ ਸੀਗੇ ਅਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾਉਂਦੀ ਸੀ। ਬਾਕੀ ਆਪਾਂ ਇੱਥੋਂ ਸਮਾਨ ਦੀ ਚੱਕ ਧਰ ਕਰਦੇ ਹਾਂ ਜੀ ਹੈ ਨਾ, ਜਿਵੇਂ ਕਿ ਮੋਟਰ ਵਗੈਰਾ ਤਾਂ ਢੱਕਣੀ ਹੁੰਦੀ ਹੈ, ਕਿਉਂਕਿ ਜਦੋਂ ਹਨੇਰੀ ਆਉਂਦੀ ਹੈ ਨਾ, ਫਿਰ ਐਵੇਂ ਹੋ ਜਾਂਦਾ ਬਾਰਿਸ਼ ਵੀ ਆਊਗੀ ਹੈ ਨਾ, ਅਤੇ ਬਾਰਿਸ਼ ਵੀ ਆ ਗਈ ਸੀ। ਫਿਰ ਉਸ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਵਧੀਆ ਠੰਡਾ ਮੌਸਮ ਹੋ ਗਿਆ ਸੀਗਾ। ਬਾਰਿਸ਼ ਤਾਂ ਕਾਫੀ ਲੇਟ ਆਈ ਸੀ ਜੀ ਹੈ ਨਾ, ਜਦੋਂ ਹਨੇਰਾ ਹੋ ਗਿਆ ਸੀ ਉਦੋਂ ਆਈ ਸੀ ਅਤੇ ਹੈ ਨਾ। ਅਤੇ ਬਸ ਆਪਾਂ ਫਟਾਫਟ ਜਿਹੜਾ ਮਤਲਬ ਸਾਰਾ ਚੱਕਣ ਧਰਨਾ ਉਹ ਕਰ ਦਿੰਦੇ ਹਾਂ, ਅਤੇ ਬਾਕੀ ਜਿਹੜਾ ਦਰਵਾਜ਼ੇ ਵਗੈਰਾ ਚੰਗੀ ਤਰ੍ਹਾਂ ਲਾਤੇ ਸੀ, ਫਿਰ ਵੀ ਜੀ ਬਹੁਤ ਜ਼ਿਆਦਾ ਡਸਟਿੰਗ ਹੋ ਜਾਂਦੀ ਹੈ ਅੰਦਰ ਹੈ ਨਾ, ਮਿੱਟੀ ਵਗੈਰਾ ਚਲੀ ਜਾਂਦੀ ਹੈ। ਅਤੇ ਬਸ ਫਟਾਫਟ ਜਿਹੜਾ ਹੈਗਾ ਆਪਾਂ, ਮੈਂ ਤਾਂ ਫਰੈਂਡਸ ਅੰਦਰ ਨਾ ਸਰਦਾਰ ਜੀ ਬੈਠੇ ਸੀਗੇ ਅਤੇ ਬਸ ਅਸੀਂ ਬੈਠ ਕੇ ਅੰਦਰ ਜਿਹੜਾ ਹੈਗਾ ਕਰ ਰਹੇ ਸੀ ਅਤੇ ਮਤਲਬ ਸਬਜ਼ੀ ਦੀ ਤਿਆਰੀ, ਮੈਂ ਆਲੂ ਵਗੈਰਾ ਕੱਟ ਰਹੀ ਸੀ। ਇੱਧਰ ਦੇਖੋ ਸ਼ਿਮਲਾ ਮਿਰਚ ਅਤੇ ਆਲੂ ਕੱਟ ਰਹੀ ਸੀਗੀ ਮੈਂ, ਅਤੇ ਮੈਂ ਕਿਹਾ ਚਲੋ ਸਬਜ਼ੀ ਬਣਾ ਲਾਂ, ਅਤੇ ਪਰ ਅੰਦਰ ਬੈਠੇ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਹਨੇਰੀ ਆ ਗਈ। ਅਤੇ ਮੰਮੀ ਆਵਾਜ਼ਾਂ ਮਾਰਨ ਲੱਗ ਗਏ, ਕਹਿੰਦੇ ਹਨੇਰੀ ਆ ਗਈ ਬਾਹਰ, ਬਾਹਰ ਦੇਖੋ ਨਿਕਲ ਕੇ ਕਿੰਨੀ ਜ਼ਿਆਦਾ ਹਨੇਰੀ ਆ ਗਈ। ਚਲੋ ਜੀ ਆਪਾਂ ਫਟਾਫਟ ਜਿਹੜਾ ਹੈਗਾ ਹੈ ਨਾ ਸਬਜ਼ੀ ਢੱਕ ਕੇ ਰੱਖ ਦਿੰਦੇ ਹਾਂ ਅਤੇ ਠਹਿਰ ਕੇ ਬਣਾਵਾਂਗੇ ਸਬਜ਼ੀ। ਪਹਿਲਾਂ ਉੱਪਰ ਉੱਪਰ ਚੱਲਦੇ ਹਾਂ ਜੀ ਆਪਾਂ ਕੋਠੇ 'ਤੇ। ਅਤੇ ਫਰੈਂਡਸ ਤਿੰਨ ਚਾਰ ਦਿਨਾਂ ਦੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ ਅਤੇ ਮੈਂ ਉੱਪਰ ਜਾਣ ਤੋਂ ਪਹਿਲਾਂ ਸੋਚਿਆ ਚਲੋ ਸਬਜ਼ੀ ਵਗੈਰਾ ਧੋ ਦਾਂ ਅਤੇ ਫਿਰ ਆ ਕੇ ਜਿਹੜਾ ਹੈਗਾ ਸਬਜ਼ੀ ਹੈ ਨਾ ਬਣਾ ਬਣਾ ਲਾਂਗੇ। ਅਤੇ ਸਰਦਾਰ ਜੀ ਆਵਾਜ਼ਾਂ ਲਗਾ ਰਹੇ ਸੀ, ਕਹਿੰਦੇ ਉੱਪਰ ਆ ਕੇ ਦੇਖ ਮੌਸਮ ਕਿੰਨਾ ਵਧੀਆ ਹੋਇਆ ਹੋਇਆ। ਅਤੇ ਮਤਲਬ ਪਹਿਲਾਂ ਇੰਨੀ ਜ਼ਿਆਦਾ ਨਹੀਂ ਸੀ ਹਨੇਰੀ ਹੈਗੀ ਫਰੈਂਡਸ, ਬਾਅਦ 'ਚ ਜ਼ਿਆਦਾ ਹਨੇਰੀ ਹੋ ਗਈ ਸੀ। ਅਤੇ ਫਿਰ ਮੈਂ ਸੋਚਿਆ ਪਹਿਲਾਂ ਸਬਜ਼ੀ ਨੂੰ ਜਿਹੜਾ ਹੈਗਾ ਧੋ ਕੇ ਸਮਾਰ ਕੇ ਰੱਖ ਦਿੰਦੀ ਹਾਂ, ਫਿਰ ਉੱਪਰ ਜਾਂਦੀ ਹੈਗੀ। ਠੀਕ ਹੈ ਜੀ, ਚਲੋ ਜੀ ਉੱਪਰ ਚੱਲਦੇ ਹਾਂ। ਦੇਖੋ ਮੈਂ ਇੱਥੇ ਸੀਨਰੀ ਰੱਖੀ ਆਪਣੀ, ਉੱਪਰ ਚੱਲਦੇ ਹਾਂ, ਉੱਪਰ ਦਾ ਵਿਊ ਦਿਖਾਉਣੇ ਆ ਤੁਹਾਨੂੰ। ਹਨੇਰੀ ਪੂਰੀ ਹਨੇਰੀ ਆ ਗਈ, ਦੇਖੋ ਜੀ ਕਿਵੇਂ ਹਨੇਰੀ ਹਨੇਰੀ ਚੜੀ ਪਈ ਸਾਰੇ। ਪੂਰਾ ਗਰਮੀ ਥੋੜ੍ਹੀ ਰਾਤ ਨੂੰ ਵੀ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਦੋ ਤਿੰਨ ਦਿਨਾਂ ਦੀ ਤਾਂ। ਹਾਂਜੀ, ਹੈਲੋ ਫਰੈਂਡਸ, welcome ਹੈ Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਬਲੌਗ ਆਪਾਂ ਸ਼ਾਮ ਦਾ ਜਿਹੜਾ ਹੈਗਾ ਸਟਾਰਟ ਕਰਤਾ ਸੀਗਾ, ਠੀਕ ਹੈ ਜੀ। ਤੇ ਮੈਂ ਨਾ ਸਬਜ਼ੀ ਜਿਹੜੀ ਕੱਟ ਕੇ ਧੋ ਕੇ ਰੱਖੀ, ਸਬਜ਼ੀ ਅੱਜ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ ਦੀ। ਤੇ ਨਾ ਗਰਮੀ ਜਾ ਕੇ ਤਾਂ ਵੈਸੇ ਫਿਰ ਸਾਫ਼ ਨਹੀਂ ਪਹਿਲਾਂ ਨਾ ਪਤਾ ਨਹੀਂ ਕੀ, ਮੈਂ ਨਾ ਇੱਕ ਚੀਜ਼ ਲਾਉਣ ਲੱਗ ਸੀ ਨਾ, ਮੇਰੇ ਨਾ ਇੱਕਦਮ ਉਹ ਹੋ ਗਿਆ, ਰੰਗ ਨੂੰ ਨਾ ਫਰਕ ਪੈ ਗਿਆ ਸੀ ਫਰੈਂਡਸ, ਮਤਲਬ ਕਾਲਾ ਹੋ ਗਿਆ ਸੀ, ਬਟ ਹੁਣ ਸਾਫ਼ ਲੱਗਦਾ। ਇੱਧਰ ਦੇਖੋ ਜੀ ਕੀ ਕੁਛ ਪਿਆ ਵਾ। ਇੱਧਰ ਕਬਾੜਖਾਨਾ, ਕੂਲਰ ਵਗੈਰਾ ਰੱਖਿਆ ਹੋਇਆ ਵਾ। ਕੂਲਰ ਦੇ ਵਿੱਚ ਪਾਣੀ ਕੂਲਰ ਦਾ ਕਾਫੀ ਰੱਖੀਆਂ ਹੋਈਆਂ। ਠੀਕ ਆ। ਤੇ ਸਰਦਾਰ ਜੀ ਵੀ ਆ ਗਏ ਸੀਗੇ, ਉਹਨਾਂ ਨੇ ਚਾਹ ਪਾਣੀ ਪੀ ਲਿਆ। ਠੀਕ ਆ ਜੀ। ਤੇ ਬਸ ਇੱਕਦਮ ਹਨੇਰੀ ਆ ਗਈ। ਅਸੀਂ ਮੈਂ ਤਾਂ ਅੰਦਰ ਬੈਠੀ ਨਾ, ਮਤਲਬ ਸਬਜ਼ੀ ਕੱਟੀ ਜਾਂਦੀ ਸੀ, ਮੰਮੀ ਨੇ ਆਵਾਜ਼ ਮਾਰੀ, ਕਹਿੰਦੀ ਹਨੇਰੀ ਆ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਫਿਰ ਫਟਾਫਟ ਸਬਜ਼ੀ ਕੱਟੀ ਤੇ ਬਾਹਰ ਦਾ ਵੀ ਆ ਦੇਖੋ, ਬਹੁਤ ਜ਼ਿਆਦਾ ਹਨੇਰੀ ਦਿਖਾ ਰਹੀ ਹਾਂ, ਦੇਖੋ ਤੁਸੀਂ ਵੀ ਦੱਸਿਓ। ਤੇ ਹਨੇਰੀ ਆਈ ਆ, ਉਹ ਡਿੱਗ ਗਿਆ, ਹਨੇਰੀ ਨਾਲ ਡਿੱਗ ਗਿਆ, ਥੱਲੇ ਡਿੱਗ ਗਿਆ।
ਓਏ ਆ ਜਾ।
ਤਰਨ ਵੀ ਆ ਗਿਆ, ਪਹਿਲਾਂ ਬਾਹਰ ਖੇਡਦਾ ਫਿਰਦਾ ਸੀਗਾ, ਤਰਨ ਵੀ ਉੱਪਰ ਆ ਗਿਆ, ਸਾਨੂੰ ਦੇਖ ਕੇ ਵੀ ਉੱਪਰ ਨੇਗੇ।
ਪੜਾ ਹੋਇਆ।
ਤੇ ਹਨੇਰੀ ਦਾ ਪੂਰਾ ਮਾਹੌਲ ਹੋਇਆ ਪਿਆ ਗਾ। ਤੇ ਪੰਜ ਦਸ ਨਾ ਮਤਲਬ ਪੰਜ ਕੁ ਵਜੇ ਮੈਨੂੰ ਫੋਨ ਆਇਆ ਸੀ। ਹਾਂ, ਇੱਕ ਮਿੰਟ ਆ ਗਈ, ਇੱਕ ਮਿੰਟ ਹੈ, ਇੱਕ ਮਿੰਟ। ਪੰਜ ਕੁ ਵਜੇ ਨਾ ਫੋਨ ਆਇਆ ਸੀਗਾ ਮੇਰੇ ਬ੍ਰਦਰ ਦਾ ਚੰਡੀਗੜ੍ਹ ਤੋਂ, ਕਹਿੰਦੇ ਉੱਥੇ ਬਹੁਤ ਜ਼ਿਆਦਾ ਗੜੇ ਪਏ ਆ, ਮੀਂਹ ਹਨੇਰੀ ਤੇ ਬਿਲਕੁਲ ਕਾਲਾ ਮਤਲਬ ਨਾ ਉਹ ਹੋਇਆ ਪਿਆ ਸੀਗਾ, ਹਨੇਰਾ ਹੋਇਆ ਪਿਆ ਸੀਗਾ। ਤੇ ਹੁਣ ਆਪਣੇ ਵੀ ਇੱਥੇ ਹਨੇਰੀ ਆ ਗਈ। ਦੇਖੋ ਇੱਧਰ ਦੇਖੋ ਜੀ, ਬੱਚਿਆਂ ਨਾਲ ਬੈਟ ਬਾਲ ਖੇਲਣਗੇ ਹੁਣ ਸਰਦਾਰ ਜੀ। ਅੱਜ ਬੱਚਿਆਂ ਨਾਲ ਬੈਟ ਬਾਲ ਖੇਲਣ ਲੱਗ ਗਏ, ਕਹਿੰਦੇ ਬੈਟ ਬਾਲ ਖੇਲੋ ਸਾਡੇ ਨਾਲ। ਆਰਵ, ਬੁਗਨੀ ਐਂਡ ਤਰਨ।
ਲਾ ਲੈਣਾ ਤੇਰੀ ਪਹਿਲੀ ਵਾਰ।
ਸਰਦਾਰ ਜੀ ਚਲੋ ਵੀ, ਹਵਾ ਨਾਲ ਉੱਧਰ ਨਹੀਂ ਜਾਊਗੀ, ਹਵਾ ਪਤਾ ਕਿੰਨੀ ਆ। ਓ
ਟਰਾਈ ਬੋਲਾ ਉਹ ਹੱਲੇ ਪਹਿਲੀ ਵਾਰ ਟਰਾਈ ਬੋਲਾ ਬਈ, ਟਰਾਈ ਬੋਲਾ ਪਹਿਲੀ ਬਾਲ ਆਊਟ ਆ।
ਓਏ ਐਨ ਕਰਨਾ।
ਹੁਣ ਟਰਾਈ ਬੋਲਾ ਹਨਾ, ਇਹਨੂੰ ਪਤਾ ਹੀ ਨਹੀਂਗਾ। ਉਹ ਡੈਡੀ ਕੋਈ ਐ ਕਰਕੇ ਮਾਰ ਦੇ ਹਨਾ।
ਉਹ ਲੈ, ਫੇਰ ਵੀ ਨਹੀਂ ਵੱਜੀ ਤੇਰੇ ਤੋਂ।
ਨਾ ਆ ਡੈਡੀ।
ਉਹ ਤੇਰੀ, ਓ ਕਿੱਡੀ ਦੂਰ ਮਾਰੀ। ਸਰਦਾਰ ਜੀ ਵੀ ਛੋਟੇ ਹੁੰਦੇ ਬਹੁਤ ਖੇਡਦੇ ਰਹੇ ਨੇ। ਆਊਟ ਨਹੀਂ, ਆਊਟ ਹੋ ਗਿਆ।
ਚਲੋ ਜੀ, ਤਾਂ ਆਪਦੀ ਖੇਡ ਖੇਡਦੇ ਨੇ, ਮੈਂ ਜਾਂਦੀ ਹਾਂ ਨੀਚੇ ਤੇ ਟਾਈਮ ਹੋ ਗਿਆ ਕਾਫੀ ਸਾਰਾ। ਮੈਂ ਨੀਚੇ ਜਾ ਕੇ ਸਬਜ਼ੀ ਸੁਬਜ਼ੀ ਬਣਾਉਣੀ ਆ। ਲਓ ਜੀ, ਬੱਚੇ ਤਾਂ ਉੱਪਰ ਖੇਡ ਰਹੇ ਨੇ ਤੇ ਮੈਂ ਆ ਗਈ ਸੀ ਨੀਚੇ ਆਪਣਾ ਕਿਚਨ ਦੇ ਵਿੱਚ, ਠੀਕ ਆ ਜੀ, ਮਤਲਬ ਕਿ ਸਬਜ਼ੀ ਰੋਟੀ ਬਣਾਉਣ ਵਾਸਤੇ, ਕਿਉਂਕਿ ਟਾਈਮ ਜ਼ਿਆਦਾ ਕਾਫੀ ਜ਼ਿਆਦਾ ਹੋ ਗਿਆ ਸੀ ਤੇ ਬਾਹਰ ਬਹੁਤ ਜ਼ਿਆਦਾ ਹਨੇਰੀ ਚੱਲ ਰਹੀ ਆ। ਤੇ ਬਸ ਫਟਾਫਟ ਜਿਹੜੇ ਹੈਗੇ ਆਪਾਂ ਸ਼ਿਮਲਾ ਮਿਰਚ ਦੀ ਤਿਆਰੀ ਕਰਾਂਗੇ ਜੀ। ਸਭ ਤੋਂ ਪਹਿਲਾਂ ਜਿਹੜਾ ਹੈਗਾ ਮੈਂ ਸਾਹਮਣੇ ਤੁਸੀਂ ਜਿਹੜੀ ਦੇਖ ਰਹੇ ਹੋ ਮਸ਼ੀਨ ਹੈ ਨਾ, ਇਹਦੇ ਵਿੱਚ ਜਿਹੜਾ ਹੈਗਾ ਹਰੀ ਮਿਰਚ, ਟਮਾਟਰ ਤੇ ਲਸਣ ਹੈ ਨਾ, ਇਹ ਤਿੰਨੇ ਚੀਜ਼ਾਂ ਨੂੰ ਜਿਹੜਾ ਹੈਗਾ ਆਪਾਂ ਇਹਨੂੰ ਇਹਦੇ ਵਿੱਚ ਗ੍ਰਾਈਂਡ ਕਰ ਲਾਂਗੇ। ਤੇ ਟਮਾਟਰ ਕੱਟ ਲੂੰਗੀ ਮੈਂ ਸਭ ਤੋਂ ਪਹਿਲਾਂ। ਹਰੀ ਮਿਰਚ ਨੂੰ ਕੱਲੀ ਨੂੰ ਜਿਹੜਾ ਹੈਗਾ ਮੈਨੇ ਪੀਸ ਲਿਆ ਤੇ ਇਹਦੇ ਵਿੱਚ ਮਸਾਲਾ ਕਰਨ ਨਾਲ ਕਾਫੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਤੇ ਮਤਲਬ ਇਹੀ ਜ਼ਿਆਦਾਤਰ ਜ਼ਿਆਦਾਤਰ ਤਾਂ ਇਹੀ ਯੂਜ਼ ਹੁੰਦੀ ਹੈ। ਜੇ ਜ਼ਿਆਦਾ ਹੋਵੇ ਵੀ ਹਾਂ ਸਬਜ਼ੀ 'ਚ ਕੁਛ, ਮਤਲਬ ਜਦੋਂ ਕਿਸੇ ਨੇ ਕਈ ਵਾਰ ਕੋਈ ਆਉਣਾ ਹੁੰਦਾ ਹੈ ਨਾ, ਉਦੋਂ ਫਿਰ ਆਪਾਂ ਸਬਜ਼ੀ ਨੂੰ ਕੁਛ ਹੋਰ ਤਰੀਕੇ ਨਾਲ ਬਣਾਉਂਦੇ ਹਾਂ ਤੇ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਹੈ ਨਾ, ਮਤਲਬ ਕਿ ਦੂਸਰੇ ਗ੍ਰਾਈਂਡ ਦੇ ਵਿੱਚ, ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰਕੇ ਸਾਰੇ ਮਸਾਲੇ ਮਸਾਲੇ ਵਗੈਰਾ। ਤੇ ਠੀਕ ਆ ਜੀ, ਇੱਧਰੋਂ ਫਟਾਫਟ ਕੱਟ ਲੂੰਗੀ ਪਿਆਜ਼ ਤੇ ਫਟਾਫਟ ਆਪਾਂ ਲਾਵਾਂਗੇ ਜੀ ਤੜਕਾ। ਤੇ ਜੇ ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਵੀਡੀਓ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਫਟਾਫਟ ਕੜਾਹੀ ਰੱਖ ਲਈ ਆ, ਠੀਕ ਆ ਜੀ, ਤੇ ਫਟਾਫਟ ਕੱਟਾਂਗੇ ਪਿਆਜ਼। ਲਓ ਜੀ, ਕੜਾਹੀ 'ਚ ਤੇਲ ਪਾ ਲਿਆ ਜੀ, ਠੀਕ ਆ। ਤੇਲ ਨੂੰ ਪਹਿਲਾਂ ਗਰਮ ਹੋਣ ਦੇਵਾਂਗੇ ਆਪਾਂ ਚੰਗੀ ਤਰ੍ਹਾਂ ਦੇ ਨਾਲ, ਠੀਕ ਆ ਜੀ। ਲਓ, ਜਿੱਧਰ ਕੱਟੇ ਹੋਏ ਨੇ ਪਿਆਜ਼, ਇੱਧਰ ਆਪਾਂ ਜੀਰਾ ਲੈ ਲਿਆ ਜੀ, ਠੀਕ ਹੈ। ਮਿਕਸ ਕਰਿਆ ਹੋਇਆ ਜਿਹੜਾ ਆਪਣਾ ਮਸਾਲਾ ਗਾ, ਟਮਾਟਰ, ਹਰੀ ਮਿਰਚ ਤੇ ਮਤਲਬ ਕਿ ਲਸਣ ਦਾ ਪੇਸਟ, ਠੀਕ ਹੈ ਜੀ। ਤੇ ਬਸ ਆਪਾਂ ਤੇਲ ਜਿਹੜਾ ਹੈਗਾ ਗਰਮ ਹੋ ਜੇ ਤੇ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਜੀ ਜੀਰਾ। ਲਓ ਜੀ, ਜੀਰਾ ਜਿਹੜਾ ਹੈਗਾ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਪਿਆਜ਼, ਠੀਕ ਹੈ ਜੀ। ਤੇ ਬਲੌਗ ਦੇ ਵਿੱਚ ਮੈਂ ਤੁਹਾਨੂੰ ਆਪਣਾ ਜਿਹੜਾ ਹੈਗਾ ਸਬਜ਼ੀ ਦਾ ਸਟਾਈਲ ਆ ਜਿਹੜਾ, ਜਾਂ ਮੈਂ ਸਬਜ਼ੀ ਕਿਸ ਤਰ੍ਹਾਂ ਬਣਾਉਣੀ ਆ, ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਤੇ ਬਸ ਮੈਂ ਇਸ ਤਰ੍ਹਾਂ ਸਬਜ਼ੀ ਬਣਾਉਣੀ ਹੁੰਦੀ ਹਾਂ ਜੀ। ਦੇਖੋ, ਆਪਣਾ ਸ਼ਿਮਲਾ ਮਿਰਚ ਦੀ ਅੱਜ ਤੁਹਾਨੂੰ ਰੈਸਪੀ ਦੇਵਾਂਗੇ ਜੀ ਸਬਜ਼ੀ ਦੀ, ਕਿਸ ਤਰ੍ਹਾਂ ਬਣਾਉਣੀ ਹੈ। ਇੱਧਰ ਮੈਂ ਮਤਲਬ ਕਿ ਪਿਆਜ਼ ਜਿਹੜੇ ਹੈਗੇ ਆ ਮਤਲਬ ਥੋੜ੍ਹੇ ਜਿਹੇ ਸੋਫਟ ਹੋ ਗਏ ਨੇ ਤੇ ਇਹਦੇ ਵਿੱਚ ਜਿਹੜੇ ਹੈਗੇ ਆ ਆਪਾਂ ਮਿ ਮਸਾਲੇ ਜਿਹੜੇ ਹੈਗੇ ਤਿਆਰ ਕੀਤੇ ਹੋਏ ਸੀ, ਉਹ ਪਾ ਦਿੱਤੇ ਨੇ, ਠੀਕ ਹੈ ਜੀ। ਹਰੀ ਮਿਰਚ ਤੇ ਅਦਰਕ, ਸੋਰੀ, ਅਦਰਕ ਨਹੀਂ ਪਾਇਆ, ਲਸਣ ਤੇ ਟਮਾਟਰ ਦਾ ਪੇਸਟ ਜਿਹੜੇ ਇਹਦੇ ਵਿੱਚ ਰੈਡੀ ਕਰ ਦਿੱਤਾ। ਬਸ ਹੁਣ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਬਰਾਊਨ ਕਰ ਲਾਂਗੇ ਜੀ ਆਪਾਂ, ਜਦੋਂ ਤੱਕ ਬਰਾਊਨ ਹੋ ਜੂਗਾ। ਦੇਖੋ, ਆਪਣਾ ਮਸਾਲਾ ਬਿਲਕੁਲ ਰੈਡੀ ਹੈ, ਤੇਲ ਛੱਡ ਗਿਆ, ਠੀਕ ਹੈ ਜੀ, ਬਰਾਊਨ ਹੋ ਚੁੱਕਿਆ ਹੈਗਾ ਸਾਰਾ ਮਸਾਲਾ। ਤੇ ਇਹਦੇ ਵਿੱਚ ਪਾਵਾਂਗੇ ਜੀ ਸਭ ਤੋਂ ਪਹਿਲਾਂ ਨਮਕ, ਮਿਰਚ, ਹਲਦੀ, ਠੀਕ ਹੈ। ਤਿੰਨ ਹੀ ਮਸਾਲੇ ਜਿਹੜੇ ਹੈਗੇ ਮੈਂ ਐਡ ਕਰਦੀ ਹੁੰਦੀ ਹਾਂ। ਤੇ ਬਸ ਆਪਾਂ ਪਾਉਂਦੇ ਹੁੰਦੇ ਜੀ ਜੀਰਾ ਤੇ।
ਬਹੁਤ ਹੀ ਜ਼ਿਆਦਾ ਸਬਜ਼ੀ ਕਾਫੀ ਜ਼ਿਆਦਾ ਟੇਸਟੀ ਬਣਦੀ ਆ ਅਤੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਖਾਸ ਕਰਕੇ ਸਰਦਾਰ ਜੀ ਬਹੁਤ ਖੁਸ਼ ਹੋ ਕੇ ਖਾਂਦੇ ਨੇ ਸ਼ਿਮਲਾ ਮਿਰਚ। ਦੇਖੋ ਜੀ, ਆਪਣੇ ਆਪਣੇ ਹੈ ਨਾ, ਮਤਲਬ ਕਿ ਹਰ ਇੱਕ ਨੂੰ ਸਬਜ਼ੀ ਪਸੰਦ ਹੁੰਦੀ ਹੈ, ਕੋਈ ਕੁਛ, ਕਿਸੇ ਨੂੰ ਕਿਸ ਤਰ੍ਹਾਂ ਦੀ ਸਬਜ਼ੀ, ਮਤਲਬ ਕੋਈ ਸਬਜ਼ੀ ਪਸੰਦ ਹੁੰਦੀ ਹੈ, ਕਿਸੇ ਨੂੰ ਕੋਈ ਸਬਜ਼ੀ। ਸਾਡੇ ਘਰ ਦੇ ਵਿੱਚ ਵੀ ਬਿਲਕੁਲ ਇਸ ਤਰ੍ਹਾਂ ਹੀ ਆ, ਬੱਚਿਆਂ ਨੂੰ ਕੋਈ ਸਬਜ਼ੀ ਪਸੰਦ ਹੁੰਦੀ ਹੈ, ਸਰਦਾਰ ਜੀ ਨੂੰ ਕੋਈ ਪਸੰਦ ਹੁੰਦੀ ਹੈ। ਬਟ ਚਲੋ ਕੋਈ ਗੱਲ ਨਹੀਂ ਜੀ, ਹੁਣ ਬੱਚਿਆਂ ਨੂੰ ਸ਼ਿਮਲਾ ਮਿਰਚ ਜਿਵੇਂ ਪਸੰਦ ਨਹੀਂ ਹੈਗੀ ਤਾਂ ਉਹ ਆਲੂ ਆਲੂ ਖਾ ਲੈਣਗੇ ਜੀ, ਹੈ ਨਾ, ਅਤੇ ਬਾਕੀ ਅਸੀਂ ਸਬਜ਼ੀ ਖਾ ਲਾਂਗੇ ਜੀ। ਅਤੇ ਇਸ ਤਰ੍ਹਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜਦੋਂ ਹੈ ਨਾ ਮਤਲਬ ਸਾਰਿਆਂ ਨੂੰ ਸਬਜ਼ੀ ਜਿਹੜੀ ਹੈਗੀ ਆਪਾਂ ਬਣਾਉਂਦੇ ਆ ਉਹ ਪਸੰਦ ਨਾ ਆਵੇ, ਹੈ ਨਾ, ਮਤਲਬ ਉਹ ਖਾਣ ਦਾ ਹੁੰਦਾ ਗਾ, ਆਪਣਾ ਹੁੰਦਾ ਵੀ ਸਾਰੇ ਜਣੇ ਢਿੱਡ ਭਰ ਕੇ ਰੋਟੀ ਖਾ ਲੈਣ, ਹੈ ਨਾ। ਅਤੇ ਫਿਰ ਜਦੋਂ ਇਸ ਤਰ੍ਹਾਂ ਹੁੰਦਾ ਗਾ ਵੀ ਫਿਰ ਸਬਜ਼ੀ ਨਹੀਂ ਇਹਨਾਂ ਦੀ ਪਸੰਦ ਦੀ ਬਣਦੀ, ਫਿਰ ਥੋੜ੍ਹਾ ਜਿਹਾ ਸਬਜ਼ੀ ਰੋਟੀ ਵਗੈਰਾ ਵੀ ਉਹ ਘੱਟ ਹੀ ਖਾਂਦੇ ਨੇ, ਹੈ ਨਾ। ਬਟ ਚਲੋ ਕੋਈ ਗੱਲ ਨਹੀਂ ਜੀ, ਹੈ ਨਾ। ਲਓ ਜੀ, ਆਪਾਂ ਇੱਧਰ ਤੜਕਾ ਵਗੈਰਾ ਲਾ ਦਿੱਤਾ ਗਾ ਅਤੇ ਬਸ ਸਬਜ਼ੀ ਨੂੰ ਜਿਹੜੀ ਹੈਗੀ ਆ। ਲਓ ਜੀ, ਸਬਜ਼ੀ ਤਾਂ ਆਪਾਂ ਸਿਮ ਗੈਸ 'ਤੇ ਰੱਖ ਦਿੱਤੀ ਹੈ ਅਤੇ ਨਾਲ ਦੀ ਨਾਲ ਜਿਹੜਾ ਹੈਗਾ ਸਾਈਡ 'ਤੇ ਮੈਂ ਆਟਾ ਵੀ ਗੁੰਨ ਦਿੱਤਾ ਸੀਗਾ ਅਤੇ ਸਬਜ਼ੀ ਬਣ ਰਹੀ ਹੈ, ਠੀਕ ਹੈ ਜੀ। ਆਪਾਂ ਆਟਾ ਗੁੰਨ ਕੇ ਰੱਖ ਦਿੱਤਾ ਗਾ, ਠੀਕ ਹੈ ਜੀ। ਹੁਣ ਮੈਂ ਨੂਰ ਨੂੰ ਕਹੂੰਗੀ ਵੀ ਤੂੰ ਰੋਟੀਆਂ ਬਣਾ ਲਾ, ਕਿਉਂਕਿ ਮੈਂ ਨਾ ਜੀ ਸੂਟ ਦੇਣਾ ਸੀਗਾ ਅਤੇ ਮੈਂ ਉਹਦਾ ਮਤਲਬ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ, ਸਲਵਾਰ ਮਤਲਬ ਅੱਧੀ ਕੁ ਰਹਿੰਦੀ ਸੀ, ਸੂਟ ਸਾਰਾ ਰੈਡੀ ਸੀਗਾ ਵੀ ਆਪਾਂ ਸਲਵਾਰ ਦੀ ਮੈਂ ਕਿਹਾ ਚਲੋ ਮੂਰੀਆਂ ਵਗੈਰਾ ਬਣਾ ਲਾਂਗੇ। ਅਤੇ ਨੂਰ ਨੂੰ ਜਾ ਕੇ ਮੈਂ ਕਿਹਾ ਚਲੋ ਤੂੰ ਰੋਟੀ ਬਣਾ ਲਾ ਅਤੇ ਮੈਂ ਜਿਹੜਾ ਹੈਗਾ ਮੂਰੀਆਂ ਵਗੈਰਾ ਬਣਾ ਲੈਂਦੀ ਹਾਂ, ਅਤੇ ਸੂਟ ਜਿਹੜਾ ਹੈਗਾ ਆਪਾਂ ਦੇਣਾ ਸੀ, ਇਸ ਲਈ ਅੱਜ ਆਪਾਂ ਰੋਟੀ ਨਹੀਂ ਬਣਾਵਾਂਗੇ, ਰੋਟੀ ਅੱਜ ਨੂਰ ਬਣਾਊਗੀ। ਠੀਕ ਆ ਜੀ, ਗੈਸ ਆਪਾਂ ਸਿਮ 'ਤੇ ਕਰ ਦਿੱਤਾ ਅਤੇ ਆਪਣੀ ਸਬਜ਼ੀ ਵੀ ਬਣ ਜੂਗੀ ਜੀ ਅਤੇ ਨੂਰ ਰੋਟੀਆਂ ਬਣਾਊ। ਲਓ ਜੀ, ਇੱਧਰ ਨੂਰ ਬਣਾਉਣ ਲੱਗ ਗਈ ਸੀਗੀ ਰੋਟੀ ਅਤੇ ਮੈਂ ਕਿਹਾ ਚਲੋ ਬਲੌਗ ਸ਼ੂਟ ਕਰ ਲਾਂ ਮੈਂ ਨੂਰ ਦਾ ਵੀ। ਦੇਖੋ, ਨੂਰ ਨਾ ਥੋੜ੍ਹੀਆਂ ਜਿਹੀਆਂ ਵੱਡੀਆਂ ਰੋਟੀਆਂ ਬਣਾਉਂਦੀ ਆ ਅਤੇ ਥੋੜ੍ਹੀਆਂ ਜਿਹੀਆਂ ਪਤਲੀਆਂ ਅਤੇ ਬਹੁਤ ਸੋਹਣੀਆਂ ਰੋਟੀਆਂ ਬਣਾਉਂਦੀ ਆ ਨੂਰ। ਅਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਿਲਕੁਲ ਰੈਡੀ ਆ। ਦੋ ਤਿੰਨ ਵਾਰ ਆਪਾਂ ਚੈੱਕ ਕਰ ਗਏ ਸੀ ਜੀ ਵਿੱਚ ਦੀ ਆ ਕੇ ਅਤੇ ਸਬਜ਼ੀ ਬਿਲਕੁਲ ਰੈਡੀ ਆ। ਦੇਖੋ, ਸਬਜ਼ੀ ਬਹੁਤ ਸੋਹਣਾ ਕਲਰ ਆਇਆ ਸੀ, ਠੀਕ ਆ ਜੀ। ਸਬਜ਼ੀ ਟੇਸਟੀ ਵੀ ਬਹੁਤ ਜ਼ਿਆਦਾ ਬਣੀ ਸੀ ਫਰੈਂਡਸ, ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਬਸ ਨੂਰ ਬਣਾ ਦੂਗੀ ਜੀ ਫਟਾਫਟ ਰੋਟੀਆਂ ਅਤੇ ਉਸ ਤੋਂ ਬਾਅਦ ਆਪਾਂ ਖਾ ਲਾਂਗੇ ਜੀ ਰੋਟੀ, ਠੀਕ ਹੈ ਜੀ। ਸਾਰਿਆਂ ਨੂੰ ਮਤਲਬ ਰੋਟੀ ਦੇਣ ਤੋਂ ਪਹਿਲਾਂ ਵੀ ਜਿਵੇਂ ਕਿ ਤੁਹਾਨੂੰ ਪਤਾ ਹੀ ਆਪਣੇ ਬਾਬਾ ਜੀ ਨੂੰ ਥਾਲ ਲੱਗਦਾ ਗਾ, ਠੀਕ ਹੈ ਜੀ। ਪਹਿਲਾਂ ਥਾਲ ਲਵਾਵਾਂਗੇ ਜੀ, ਉਸ ਤੋਂ ਬਾਅਦ ਮੰਮੀ ਪਾਪਾ ਜੀ ਨੂੰ ਰੋਟੀ, ਫਿਰ ਆਪਾਂ ਸਾਰੇ ਜਿਹੜੇ ਹੈਗੇ ਅਸੀਂ ਚਾਰ ਜਣੇ ਬੈਠ ਕੇ ਰੋਟੀ ਖਾ ਲਾਂਗੇ, ਤਰਨ, ਨੂਰ, ਮੈਂ, ਸਰਦਾਰ ਜੀ, ਠੀਕ ਹੈ ਜੀ। ਚਲੋ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਬਲੌਗ ਦੇ ਨਾਲ, ਹਨਾ। ਜੇ ਅੱਜ ਦਾ ਬਲੌਗ ਚੰਗਾ ਲੱਗਿਆ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching my video, bye bye.